ਹਾਂਜੀ, ਨਮਸਕਾਰ ਜੀ। ਅ, ਅਸੀਂ ਇਸ ਟਾਈਮ ਥੇਹ ਕਲੰਦਰ ਮੌਜੂਦ ਹਾਂ। ਕੱਲ ਨਵੇਂ ਸਾਲ ਦੇ ਉਪਲਕਸ਼ ਤੇ ਸਾਡੇ ਜਿਹੜੇ ਆਫਿਸ ਦੇ ਵਿੱਚ ਜਿਹੜਾ ਇਹ ਜ਼ਰੂਰਤਮੰਦ ਪਰਿਵਾਰਾਂ ਲਈ ਉਪਰਾਲਾ ਕੀਤਾ ਗਿਆ ਸੀ, ਜਿੱਥੇ ਸਾਡੇ ਵੱਲੋਂ ਅ, ਜਿਹੜੇ ਕੱਪੜਿਆਂ ਦੀ, ਕੰਬਲ ਦੀ ਤੇ ਹੋਰ ਵੀ ਜਿਹੜੀ ਸਮੱਗਰੀ ਦੀ ਵੰਡ ਜਿਹੜੀ ਕੀਤੀ ਗਈ ਸੀ ਔਰ ਮੇਰੀ ਪੂਰੀ ਟੀਮ ਜਿਹੜੀ ਹੈ ਇਸ ਕੰਮ ਦੇ ਵਿੱਚ ਮੇਰੀ ਸਹਿਯੋਗੀ ਰਹੀ ਸੀ ਔਰ ਸਾਡੇ ਕੋਲ ਵੱਖ-ਵੱਖ ਪਿੰਡਾਂ ਦੇ ਤੇ ਵੱਖ-ਵੱਖ ਸ਼ਹਿਰ ਦੇ ਵਾਰਡਾਂ ਦੇ ਜਿਹੜੇ ਲੋਕ ਉੱਥੇ ਪਹੁੰਚੇ ਸੀ, ਜਿਨ੍ਹਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਸੀ ਉੱਥੇ ਦੀ ਉਸ ਸਮਾਨ ਜਿਹੜਾ ਲੈ ਕੇ ਗਏ ਨੇ। ਤੇ ਅੱਜ ਅਸੀਂ ਇੱਥੇ ਕਲੰਦਰ ਪਿੰਡ ਪਹੁੰਚੀ ਹਾਂ। ਸਾਡੇ ਨਾਲ ਭੈਣ ਜੀ ਮਨਜੀਤ ਕੌਰ ਜੀ, ਇਹ ਪੂਰੀ ਜਿਹੜੀ ਇਹਨਾਂ ਦੇ ਪਿੰਡ ਤੋਂ ਜਿਹੜੇ ਲੇਡੀ ਸਾਡੇ ਕੋਲ ਉੱਥੇ ਪਹੁੰਚੇ ਸੀ, ਤਾਂ ਸਾਨੂੰ ਇਹਨੇ ਸੱਦਾ ਦਿੱਤਾ ਸੀ, ਸਾਡੇ ਘਰ ਆ ਕੇ ਚਾਹ ਪੀਵੋ। ਮੈਂ ਆਪਣੀ ਪੂਰੀ ਟੀਮ ਦੇ ਨਾਲ ਇਹਨਾਂ ਦੇ ਘਰੇ ਪਹੁੰਚੀ ਹਾਂ। ਪਹਿਲਾਂ ਤਾਂ ਮੈਂ ਮਨਜੀਤ ਕੌਰ ਭੈਣ ਜੀ ਦਾ ਤੇ ਸਾਰੇ ਪਿੰਡ ਦੇ ਵਾਸੀਆਂ ਦਾ, ਸਾਡੇ ਇੱਥੇ ਇੱਥੇ ਜਿਹੜੇ ਪੱਲੇਦਾਰ ਯੂਨੀਅਨ ਦੇ ਜਿਹੜੇ ਮੈਂਬਰ ਵੀ ਮੌਜੂਦ ਨੇ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਜਿਹੜਾ ਅੱਜ ਆਪਣੇ ਘਰ ਅ, ਜਿਹੜਾ ਆਉਣ ਦਾ ਮੌਕਾ ਦਿੱਤਾ ਔਰ ਇਹਨਾਂ ਸਾਰਿਆਂ ਦੇ ਨਾਲ ਜਿਹੜਾ ਇਹ ਗੱਲਬਾਤ ਕਰਨ ਦਾ ਤੇ ਚਾਹ ਸਾਂਝੀ ਕਰਨ ਦਾ ਮੌਕਾ ਦਿੱਤਾ। ਔਰ ਅ, ਮਨਜੀਤ ਕੌਰ ਜੀ ਵੱਲੋਂ ਜਿਹੜਾ ਇਹ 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 ਕਿਹਾ ਗਿਆ ਹੈ ਕਿ ਉਹ ਮੇਰੇ ਕੰਮ ਤੋਂ ਬੜੇ ਖੁਸ਼ ਨੇ, ਲੇਕਿਨ ਮੈਂ ਕਹਾਂਗੀ ਕਿ ਭੈਣ ਜੀ, ਅ, ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਨੀ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਹਾਡੇ ਨਾਲ ਮੈਂ ਔਰ ਮੇਰੀ ਟੀਮ ਜਿਹੜੀ ਹੈ ਅਸੀਂ ਹਮੇਸ਼ਾ ਪੂਰੀ ਤਰ੍ਹਾਂ ਜੁੜੇ ਰਵਾਂਗੇ। ਜਿੱਥੇ ਤੁਹਾਨੂੰ ਸਾਡੇ ਸਹਿਯੋਗ ਦੀ ਜ਼ਰੂਰਤ ਪਵੇਗੀ, ਮੈਂ ਔਰ ਮੇਰੀ ਟੀਮ ਜਿਹੜੀ ਵੱਧ ਚੜ੍ਹ ਕੇ ਤੁਹਾਡਾ ਹਰ ਤਰੀਕੇ ਨਾਲ ਸਹਿਯੋਗ ਕਰਾਂਗੇ। ਮੈਂ ਸਾਰੇ ਹੀ ਅ, ਥੇਹ ਕਲੰਦਰ ਪਿੰਡ ਦੇ ਅ, ਵਾਸੀ ਜੋ ਕਿ ਇੱਧਰ ਇਸ ਢਾਣੀ ਤੇ ਰਹਿੰਦੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਅੱਜ ਉਹਨਾਂ ਨੇ ਮੈਨੂੰ ਔਰ ਮੇਰੀ ਟੀਮ ਨੂੰ ਇੰਨਾ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ।
ਤਾੜੀਆਂ।